ਜ਼ੋਨ ਮੱਲਾਂਵਾਲਾ ਖਾਸ ਦਾ ਜਿਹੜਾ ਕਬੱਡੀ ਨੈਸ਼ਨਲ ਦੇ ਟੂਰਨਾਮੈਂਟ ਲੜਕੀਆਂ ਦੇ ਇਸ ਸਕੂਲ ਦੇ ਵਿੱਚ ਹੋਏ ਆ, ਜਿਹਦੇ ਵਿੱਚ ਜ਼ੋਨ ਮੱਲਾਂਵਾਲਾ ਦੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ। ਤੇ ਇਹਦੇ ਵਿੱਚ ਤਿੰਨ ਵਿੰਗ ਸੀ, ਅੰਡਰ ਚੌਦਾਂ, ਅੰਡਰ ਸਤਾਰਾਂ ਤੇ ਅੰਡਰ ਉੱਨੀ ਦੇ ਮੈਚ ਜਿਹੜੇ ਆ ਉਹ ਹੋਏ ਆ, ਜਿਹਦੇ ਵਿੱਚ ਅੰਡਰ ਚੌਦਾਂ ਤੇ ਅੰਡਰ ਉੱਨੀ ਦੇ ਵਿੱਚ ਪੀਐਮ ਸ਼੍ਰੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਬਹਿਕ ਗੁੱਜਰਾਂ ਜੇਤੂ ਰਿਹਾ ਤੇ ਅੰਡਰ ਸਤਾਰਾਂ ਦੇ ਵਿੱਚ ਬਾਬਾ ਜ- ਆਪਣਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫਤਿਹਵਾਲਾ ਦੇ ਬੱਚੇ ਜਿਹੜੇ ਆ ਉਹ ਜੇਤੂ ਰਹੇ ਨੇ।
ਹਾਂਜੀ ਸਰ, ਅੱਜ ਬਹਿਕ ਗੁੱਜਰਾਂ ਵਿਖੇ ਜਿਹੜਾ ਸਕੂਲ ਦੇ ਵਿੱਚ ਖੇਡਾਂ ਕਰਵਾਈਆਂ, ਕੀ ਕਹਿਣਾ ਚਾਹੁੰਦੇ ਸੀ?
ਪੰਜਾਬ ਸਰਕਾਰ ਸਕੂਲ ਸਿੱਖਿਆ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਤੇ ਸ਼੍ਰੀਮਤੀ ਮਨੀਲਾ ਅਰੋੜਾ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਫਿਰੋਜ਼ਪੁਰ ਦੇ ਰਹਿਨੁਮਾਈ ਦੇ ਵਿੱਚ ਅੱਜ ਜ਼ੋਨ ਮੱਲਾਂਵਾਲਾ ਖਾਸ ਦਾ ਜਿਹੜਾ ਕਬੱਡੀ ਨੈਸ਼ਨਲ ਦੇ ਟੂਰਨਾਮੈਂਟ ਲੜਕੀਆਂ ਦੇ ਇਸ ਸਕੂਲ ਦੇ ਵਿੱਚ ਹੋਏ ਆ, ਜਿਹਦੇ ਵਿੱਚ ਜ਼ੋਨ ਮੱਲਾਂਵਾਲਾ ਦੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ। ਤੇ ਇਹਦੇ ਵਿੱਚ ਤਿੰਨ ਵਿੰਗ ਸੀ, ਅੰਡਰ ਚੌਦਾਂ, ਅੰਡਰ ਸਤਾਰਾਂ ਤੇ ਅੰਡਰ ਉੱਨੀ ਦੇ ਮੈਚ ਜਿਹੜੇ ਆ ਉਹ ਹੋਏ ਆ, ਜਿਹਦੇ ਵਿੱਚ ਅੰਡਰ ਚੌਦਾਂ ਤੇ ਅੰਡਰ ਉੱਨੀ ਦੇ ਵਿੱਚ ਪੀਐਮ ਸ਼੍ਰੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਬਹਿਕ ਗੁੱਜਰਾਂ ਜੇਤੂ ਰਿਹਾ ਤੇ ਅੰਡਰ ਸਤਾਰਾਂ ਦੇ ਵਿੱਚ ਬਾਬਾ ਜ- ਆਪਣਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫਤਿਹਵਾਲਾ ਦੇ ਬੱਚੇ ਜਿਹੜੇ ਆ ਉਹ ਜੇਤੂ ਰਹੇ ਨੇ। ਤੇ ਇਹਨਾਂ ਸਾਰੇ ਜੇਤੂ ਖਿਡਾਰੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਮੁਬਾਰਕਬਾਦ ਦਿੰਦਾ ਔਰ ਇਹਨਾਂ ਸਾਰੇ ਬੱਚਿਆਂ ਨੂੰ ਜਿਹੜਾ ਇਨਾਮ ਦਿੱਤੇ ਗਏ।
ਇਹ ਕਿਹੜੇ ਸਕੂਲ ਦੇ ਵਿੱਚ ਖੇਡਾਂ ਕਰਵਾਈਆਂ ਗਈਆਂ?
ਇਹ ਪੀਐਮ ਸ਼੍ਰੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਬਹਿਕ ਗੁੱਜਰਾਂ ਦੇ ਮੈਦਾਨ ਦੇ ਵਿੱਚ ਇਹ ਜਿਹੜੀਆਂ ਖੇਡਾਂ ਨੇ ਉਹ ਸੰਪੰਨ ਹੋਈਆਂ।
ਸਰ, ਨਾਂ ਦੱਸ ਦਿਓ ਜੀ ਆਪਣਾ।
Principal Sukhwinder Singh, PM Shri government senior secondary school Behak Gujran.